ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਕਤਲ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਸ ਕਤਲकांਡ ਨਾਲ ਜੁੜੇ ਇੱਕ ਹੋਰ ਗੈਂਗਸਟਰ ਸਵਰਨ ਸਿੰਘ ਨੂੰ jalandhar ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸੇ ਗੈਂਗਸਟਰ ਨੇ ਕਤਲकांਡ ਦੇ ਬਾਕੀ ਗੈਂਗਸਟਰਾਂ ਨੂੰ ਆਪਣੇ ਘਰ ਵਿੱਚ ਪਨਾਹ ਦਿੱਤੀ ਸੀ ਅਤੇ ਸੰਦੀਪ ਨੰਗਲ ਅੰਬੀਆਂ ਦੇ ਕਤਲ ਤੋਂ ਬਾਅਦ ਫਰਾਰ ਚੱਲ ਰਿਹਾ ਸੀ। ਕਤਲ ਦੇ ਛੇ ਮਹੀਨੇ ਬਾਅਦ ਪੁਲਿਸ ਨੇ ਉਸ ਨੂੰ ਭਗੌੜਾ ਕਰਾਰ ਦੇ ਦਿੱਤਾ ਸੀ, ਜਿਸ ਤੋਂ ਬਾਅਦ ਹੁਣ ਗੋਬਿੰਦਵਾਲ ਜੇਲ੍ਹ ਚੋਂ jalandhar ਪੁਲਿਸ ਨੇ ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ jalandhar ਲਿਆਂਦਾ। ਤਾਂ ਦੱਸ ਦਈਏ ਕਿ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦਾ ਚੌਦਾਂ ਮਾਰਚ ਸਾਲ ਦੋ ਹਜ਼ਾਰ ਬਾਈ ਨੂੰ ਨਕੋਦਰ ਦੇ ਪਿੰਡ ਮੱਲੀਆਂ ਵਿਖੇ ਪੰਜ ਹਮਲਾਵਰਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਹ ਘਟਨਾ ਸ਼ਾਮ ਛੇ ਵਜੇ ਦੇ ਕਰੀਬ ਉਸ ਸਮੇਂ ਵਾਪਰੀ ਸੀ ਜਦੋਂ ਸੰਦੀਪ ਪਿੰਡ ਦੇ ਵਿੱਚ ਚੱਲ ਰਹੇ ਟੂਰਨਾਮੈਂਟ 'ਚ ਪੁੱਜਾ ਸੀ। ਮੈਚ ਦੌਰਾਨ ਅੰਨ੍ਹੇਵਾਹ ਗੋਲੀਬਾਰੀ ਕਾਰਨ ਸਟੇਡੀਅਮ ਦੇ ਵਿੱਚ ਹਫੜਾ ਤਫੜੀ ਮਚ ਉੱਠੀ ਸੀ।
ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਸੰਦੀਪ ਨੰਗਲ ਅੰਬੀਆਂ, ਜਿਹੜੇ ਕਿ ਇੰਟਰਨੈਸ਼ਨਲ ਕਬੱਡੀ ਖਿਡਾਰੀ ਸੀਗੇ, ਉਹਦੇ ਵਿੱਚ ਨਵੀਂ ਇਨਪੁਟ ਇਸ ਵੇਲੇ ਕੀ ਆਈ ਹੈਗੀ ਹੈ?
ਉਹਦੇ ਵਿੱਚ ਜੀ ਅ, ਇੱਕ ਅਸੀਂ ਬੰਦਾ ਅ, ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆਏ ਹੈਗੇ ਹਾਂ, ਗੋਇੰਦਵਾਲ ਜੇਲ੍ਹ ਦੇ ਵਿੱਚ ਉਹ ਬੰਦ ਸੀਗਾ। ਬੇਸਿਕਲੀ ਜਿਹੜਾ ਇਹ ਲੜਕਾ ਸੀਗਾ, ਇਹਨੇ ਠਾਰ ਦਿੱਤੀ ਸੀਗੀ ਅ, amritsar ਦੇ ਵਿੱਚ ਜਿਹੜੇ ਸ਼ੂਟਰ ਮੇਨ ਜਿਹੜੇ ਪੰਜ ਬੰਦੇ ਮੌਕੇ 'ਤੇ ਆਏ ਸੀਗੇ ਅਤੇ ਉਹਨਾਂ ਨੂੰ ਬੇਸਿਕਲੀ ਇਹਨਾਂ ਨੇ ਇਹਨੇ ਪਿਛਲੇ ਦਿਨ ਠਾਰ ਦਿੱਤੀ ਸੀ। ਸੋ ਅਸੀਂ ਉਹਨੂੰ ਨੋਮੀਨੇਟ ਕੀਤਾ ਅਤੇ ਉਹਨੂੰ ਹੁਣ ਅਸੀਂ ਉਹਦੀ ਅਰੈਸਟ ਪਾਈ ਹੈ ਪ੍ਰੋਡਕਸ਼ਨ ਵਾਰੰਟ 'ਤੇ ਲਿਆ ਕੇ।
ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਦੱਸਿਆ ਉਹਨੇ ਵੀ ਕੀ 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 ਕਿੰਨੀ ਕੀ ਇਨਵੋਲਵਮੈਂਟ ਹੈਗੀ ਉਹਦੀ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਉਹਦੇ ਉਹਦੇ ਕੋਲ ਪਿਛਲੀ ਰਾਤ amritsar ਰਹੇ ਸੀਗੇ, ਸੋ ਉਹਦੀ ਇੰਨੀ ਇਨਵੋਲਵਮੈਂਟ ਸੀਗੀ ਅਤੇ ਬਾਕੀ ਅ, ਸਵੇਰੇ ਅਰਲੀ ਮਾਰਨਿੰਗ ਜਦੋਂ ਇਹ ਜਿਸ ਦਿਨ ਇਹ ਚੌਦਾਂ ਮਾਰਚ ਦੋ ਹਜ਼ਾਰ ਬਾਈ ਨੂੰ ਜਿਸ ਦਿਨ ਇਹ ਸਾਰਾ ਵਾਕਿਆ ਘਟਿਆ, ਉਸ ਦਿਨ ਮਾਰਨਿੰਗ ਉਹਦੇ ਘਰ ਤੋਂ ਹੀ ਚੱਲੇ ਅਤੇ ਸਾਰੀ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ, ਸੋ ਉਹਦੇ
ਤੇ ਸਰ ਇੱਕ
ਸਰ ਸਰ ਇੱਕ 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 ਮਿੰਟ ਯਾਰ, ਇਹ 'ਚ ਮੈਨੂੰ ਦੱਸੋ ਕਿ ਜਿਹੜਾ ਹੁਣ ਨਾਮਜ਼ਦ ਕੀਤਾ ਕਿ ਨਾਮਜ਼ਦ ਉਦੋਂ ਹੀ ਕਰ ਲਿਆ ਸੀ ਜਾਂ ਪੀਓ ਸੀ ਜਾਂ?
ਕਰਕੇ ਉਹ ਦੋਸ਼ੀ ਹੈ। ਉਦੋਂ ਹੀ ਨਾਮਜ਼ਦ ਕਰ ਲਿਆ ਸੀ। ਹੁਣ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਗੋਇੰਦਵਾਲ ਜੇਲ੍ਹ ਦੇ ਵਿੱਚ ਬੰਦ ਹੈ, ਸੋ ਪੀਓ ਸਾਡੇ ਕੇਸ 'ਚ ਪੀਓ ਸੀਗਾ, ਸੋ ਅਸੀਂ ਪੀਓ ਦੀ ਅਰੈਸਟ ਪਾਈ ਹੈ ਇਹਦੇ ਵਿੱਚ।
ਸਰ, ਗੋਇੰਦਵਾਲ ਜੇਲ੍ਹ ਦੇ ਵਿੱਚ ਕਿਸ ਮਾਮਲੇ 'ਚ ਬੰਦ ਸੀ? ਇਸੇ ਮਾਮਲੇ 'ਚ ਜਾਂ ਕੋਈ ਹੋਰ ਵੀ ਮਾਮਲਾ ਸੀਗਾ?
ਨਹੀਂ ਨਹੀਂ, ਇਸੇ ਮਾਮਲੇ 'ਚ ਅਸੀਂ ਇਹਦੀ ਅਰੈਸਟ ਹੁਣ ਪਾਈ ਹੈ ਨਾ ਜੀ। ਇਹ 'ਤੇ ਹੋਰ ਵੀ ਪਰਚੇ ਹੈ, ਹੋਰ ਮਾਮਲੇ ਆਰਮਜ਼ ਐਕਟ ਦਾ ਪਰਚੇ 'ਚ ਸੀਗਾ ਉੱਥੇ।
ਅਰੈਸਟ ਪਾਈ ਹੈ। ਸਵਰਨ ਸਵਰਨ ਨਾਮ ਹੈ ਕਿ ਨਾਮ ਕੀ ਹੈ ਇਹਦਾ? ਸਵਰਨ ਸਿੰਘ, ਸਵਰਨ ਸਿੰਘ।
ਸਵਰਨ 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 ਸਿੰਘ, amritsar ਦਾ ਰਹਿਣ ਵਾਲਾ ਜੀ ਇਹ।
ਇਹਦਾ ਕੋਈ ਕਬੱਡੀ ਨਾਲ ਕੋਈ ਸੀਗਾ ਕੋਈ ਰਿਲੇਸ਼ਨ?
ਨਹੀਂ ਨਹੀਂ, ਇਸ ਦਾ ਕਬੱਡੀ ਨਾਲ ਡਾਇਰੈਕਟਲੀ ਕੋਈ ਲੈਣ ਰਿਲੇਸ਼ਨ ਨਹੀਂ ਸੀ। ਇਹਨੇ ਇਹ ਹੈ ਕਿ ਇਹਨੇ ਉਹਨਾਂ ਨੂੰ ਸੇਫ ਸ਼ੈਲਟਰ ਪ੍ਰੋਵਾਈਡ ਕੀਤਾ ਸੀ ਇੱਕ ਦਿਨ ਪਹਿਲਾਂ ਜੀ। Thank you, thank you.
ਤਾਂ ਦੱਸ ਦਈਏ ਕਿ ਗੈਂਗਸਟਰ ਸਵਰਨ ਸਿੰਘ amritsar ਨਾਲ ਸੰਬੰਧਿਤ ਹੈ, ਜਿਸ ਨੂੰ jalandhar ਪੁਲਿਸ ਨੇ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।